ਜੀ ਕਹਿੰਦੇ ਨੋਟ ਸਾਨੂੰ ਨਕਲੀ ਦਿੱਤੇ ਜਾ ਰਹੇ ਆ, ਨਕਲੀ ਨਿਕਲੇ ਜੀ।
ਸਰ, ਇਹ ਇਹ ਜਿਹੜਾ ਕੈਸ਼ ਆਂਦਾ, ਅਸੀਂ ਦੇਖਦੇ ਸਿਰਫ ਮੈਨੇਜਮੈਂਟ, ਠੀਕ ਹੈ ਜੀ। ਇਹ ਜਿਹੜਾ ਰਿਪੇਅਰਿੰਗ ਹੋ ਗਿਆ, ਕੈਮਰੇ ਕੁਮਰੇ ਹੋ ਗਏ, ਇਹ ਦੇਖਦੇ ਆਪਾਂ। ਇਹ ਜਿਹੜਾ ਕੈਸ਼ ਆਂਦਾ, ਇਹ ਬੈਂਕ ਕੋਲ ਆਂਦਾ ਹੈ।
ਅੱਛਾ ਜੀ। ਹੂੰ।
ਬੈਂਕ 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 ਤੋਂ ਪ੍ਰੋਵਾਈਡ ਹੁੰਦਾ ਹੈ ਕੈਸ਼। ਮੈਂ ਇਹਨਾਂ ਨੂੰ ਪਹਿਲਾਂ ਦੱਸਿਆ ਹੋਇਆ ਸੀ ਕਿ ਤੁਸੀਂ ਬੈਂਕ ਜਾਓ ਸਵੇਰੇ ਦਸ ਵਜੇ, ਅਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਰਿਕੁਆਇਰਡ ਕਰਵਾ ਦਾਂਗੇ। ਉਹਦੀ ਮੇਲ ਮੈਂ ਕਰਤੀ ਹੈ।
ਸਰ, ਗੱਲ ਉਹ ਨਹੀਂ ਹੈ, ਗ- ਗੱਲ ਕਾਰਨ ਇਹ ਕਿ ਫਟੇ ਨੋਟ, ਪੁਰਾਣੇ ਨੋਟ ਜਾਂ ਜਿੱਦਾਂ ਇਹ ਇਲਜ਼ਾਮ ਲਗਾਉਂਦੇ ਕਿ ਨਕਲੀ ਨੋਟ, ਉਹ ਕਿੱਦਾਂ ਨ- ਆ ਗਏ ਜੀ?
ਬੈਂਕ ਨਕਲੀ ਨੋਟ ਰਿਸੀਵ ਕਰਦੀ ਹੈ ਵੈਸੇ?
ਸਰ, ਬੈਂਕ ਜੋ ਬੈਂਕ ਤੋਂ ਹੀ ਕੈਸ਼ ਆਂਦਾ ਨਾ ਸਾਰਾ ਜੀ।
ਬੈਂਕ ਕੀ ਨਕਲੀ ਨੋਟ ਰਿਸੀਵ ਕਰਦੀ ਹੈ ਵੈਸੇ? ਬੈਂਕ ਲੈ ਲੇਗੀ ਨਕਲੀ ਨੋਟ ਤੁਹਾਡੇ ਕੋਲੋਂ?
ਬੈਂਕ ਕੋਲ ਪੁੱਛੋ ਜਾ ਕੇ ਕੀ
ਨਹੀਂ ਨਹੀਂ, ਦੇਖੋ, ਜਦੋਂ ਕੋਈ ਬੈਂਕ ਵਿੱਚ ਕੋਈ ਆਮ ਨਾਗਰਿਕ ਪੈਸੇ ਜਮ੍ਹਾਂ ਕਰਵਾਉਣ ਜਾਂਦਾ ਹੈ, ਤਾਂ ਉਹਦੇ ਤੇ ਦਸ ਵਾਰੀ ਨੋਟ ਚੈੱਕ ਕੀਤੇ ਜਾਂਦੇ ਜੀ ਪਹਿਲਾਂ, ਕੋਈ ਜਿਹੜਾ ਫਟਿਆ ਹੋਵੇ ਉਹਨੂੰ ਬਾਹਰ ਕੱਢ ਦਿੱਤਾ, ਪਰ ਇਹ 'ਚ ਇਹ 'ਚ ਕਿੱਦਾਂ ਆ ਗਏ ਜੀ?
ਕੱਲ ਬੈਂਕ ਕੋਲ ਜਾ ਕੇ ਇਹ ਚੀਜ਼ ਕੁਐਸਚਨ ਪੁੱਛੂਗੇ ਕਿ ਭਾਈ ਤੁਹਾਡੇ ATM ਚੋਂ ਫੇਕ ਨੋਟ ਜਾਂ ਅਹ, ਫਟੇ ਕੱਟੇ ਫਟੇ ਨੋਟ ਕਿੱਦਾਂ ਨਿਕਲ ਗਏ, ਜਦੋਂ ਕੈਸ਼ ਤੁਹਾਡੇ ਬੈਂਕ 'ਚੋਂ ਜਾ ਰਹੇ ਆ।
ਮਤਲਬ ਤੁਸੀਂ ਕੋਈ ਜ਼ਿੰਮੇਵਾਰ ਨਹੀਂ ਹੈਗੇ ਜੀ ਇਹਦੇ?
ਇਹਦੇ ਬੈਂਕ ਜ਼ਿੰਮੇਵਾਰ ਹੁੰਦਾ, ਅ- ਅਸੀਂ ਜ਼ਿੰਮੇਵਾਰ, ਸਾਡੇ ਕੋਲ ਇਹ ਅਥਾਰਟੀ ਹੈ ਹੀ ਨਹੀਂ ਜੀ। ਕੈਸ਼ ਦੀ ਸਾਡੇ ਕੋਲ ਹੈ ਹੀ ਨਹੀਂ।
ਨਹੀਂ, ਤੁਹਾਡੇ ਕੋਲ ਤੁਹਾਡੇ ਕੋਲ ਕੀ ਅਥਾਰਟੀ ਕੀ ਤੁਹਾਡੇ ਕੋਲ ਕੀ ਅਥਾਰਟੀ ਹੈ?
ਸਾਡੇ ਕੋਲ ਸਿਰਫ ATM ਦਾ ਮੈਨੇਜਮੈਂਟ ਹੈ, ਕੈਸ਼ ਦੀ ਸਾਡੇ ਕੋਲ ਨਹੀਂ ਹੁੰਦੀ ਕਿ ਇਹ ਕੈਸ਼ ਬੈਂਕ ਦਾ ਹੁੰਦਾ ਹੈ।
ਅੱਛਾ ਜੀ, ਕੈਸ਼ ਜਿਹੜੇ ਬੰਦੇ ਛੱਡ ਕੇ ਗਏ ਨੇ ਇੱਥੇ, ਪਾ ਕੇ ਗਏ ਨੇ, ਪਰ ਅੱਜ ਜਿਹੜੇ ਲੋਕ ਆ ਅਦਰਸ ਬੈਂਕ ਦੇ ਲੋਕਾਂ ਨੇ ਪੈਸੇ ਕਢਵਾਏ ਆ ਤੁਹਾਡੇ ਇੱਥੋਂ। ਕੋਈ ਇੱਕ- ਕਿਸੇ ਦਾ ਖਾਤਾ ਐਸਬੀਆਈ 'ਚ ਹੈ, ਕਿਸੇ ਦਾ ਖਾਤਾ ਪੀਐਨਬੀ 'ਚ ਹੈ, ਠੀਕ ਹੈ ਕੋਈ।
ਨਹੀਂ ਸਰ, ਉਹ ਤੁਸੀਂ ਜਾਓ ਨਾ ਬੈਂਕ 'ਚ ਜਾ ਕੇ ਕੰਪਲੇਂਟ ਕਰੋ ਕਿ ਭਾਈ ਇਹ ਇਹ ਹੋਇਆ ਸਾਡੇ ਨਾਲ।
ਨਹੀਂ, ਐਸਾ ਦਾ ਕਹਿਣਾ ਇਹ ਹੈਗਾ ਕਿ ਸਾਡਾ ਜਿਹੜਾ ਇਹਦੇ ਵਿੱਚ ਕੈਸ਼ ਵਾਲਾ ਕੰਮ ਸਾਡਾ ਨਹੀਂ ਹੁੰਦਾ, ਕੈਸ਼ ਵਾਲਾ ਕੰਮ ਜਿਹੜਾ ਸਿੱਧਾ ਬੈਂਕ ਦਾ ਹੈ ਤੇ ਸਵੇਰੇ ਜਿਹੜਾ ਇਹਨਾਂ ਨੂੰ ਬੈਂਕ ਜਿਹੜਾ ਸਾਰੇ ਹੀ ਮੈਂਬਰਾਂ ਨੂੰ ਆਉਣਾ ਪਊਗਾ। ਪਰ ਬੜੀ ਵੱਡੀ ਗੱਲ ਹੈ ਕਿ ਅਦਰਸ ਬੈਂਕ ਦੇ ਲੋਕ ਜਿਹੜੇ ਨੇ, ਕਿਸੇ ਦਾ ਐਸਬੀਆਈ 'ਚ ਖਾਤਾ ਹੈ ਔਰ ਕਿਸੇ ਦਾ ਪੀਐਨਬੀ 'ਚ ਖਾਤਾ ਜਾਂ ਅਦਰ ਬੈਂਕ ਕਿਤੇ ਵੀ ਖਾਤਾ, ਉਹ ਆ ਕੇ ਜੇ ਇਹਨਾਂ ਦਾ ATM ਇਸਤੇਮਾਲ ਕਰ ਰਹੇ ਆ ਜਾਂ ਬੈਂਕ ਦੀ ਜਿਹੜੀ ਹੈ ਯੂਜ਼ੇਜ ਕਰ ਰਹੇ ਨੇ ਇੱਥੇ ਆ ਕੇ, ਜਾਂ ਖਾਤਾ ਕੱਲ੍ਹ ਨੂੰ ਖੁਲਵਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਪਰ ਇਹਦੇ ਬਦਲੇ ਜਿਹੜਾ ਉਹਨਾਂ ਨੂੰ ਅੱਜ ਇਹ ਸਿਲਾ ਮਿਲਿਆ ਕਿ ਉਹਨਾਂ ਨੇ ਪੈਸੇ ਕਢਾਏ ਤੇ ਕੱਟੇ ਫਟੇ ਨੋਟ, ਪੁਰਾਣੇ ਨੋਟ।